ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Kabaddistar7 ਤੇ। ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ENGLAND ਦੇ ਕਬੱਡੀ ਕੱਪਾਂ ਦੇ ਵਿੱਚ EIRTH ਵੁਲਵਿਚ ਤੇ SOUTHALL kabaddi club ਵਿੱਚ ਕਿਹੜੇ-ਕਿਹੜੇ ਪਲੇਅਰ ਖੇਡਣਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ENGLAND ਦੇ ਵਿੱਚ 11 ਮਈ ਤੋਂ ਮੈਚ ਸਟਾਰਟ ਹੋਣਗੇ। EIRTH ਵੁਲਵਿਚ ਤੇ SOUTHALL kabaddi club ਵਿੱਚ ਜੋ ਪਲੇਅਰ ਖੇਡਣਗੇ: ਸੁਨੀਲ ਧਮਤਾਨ ਸਾਹਿਬ, ਗਗਨ ਜੋਗੇਵਾਲ, ਬਾਗੀ ਪਰਮਜੀਤਪੁਰੀਆ, ਬਿੱਕਾ ਛਾਤਰ, ਸਨੀ ਆਦਮਵਾਲਾ, ਕਾਕਾ ਸ਼ਕਰਪੁਰ, ਚੱਕੀ ਰਮਦਾਸ, ਅਮਨ ਲੋਹਾਰਾ ਤੇ ਧਾਕੜ ਗੋਗੜੀਆ। ਇਹਨਾਂ ਤੋਂ ਇਲਾਵਾ ਹੋਰ ਵੀ ਕਈ ਸੁਪਰਸਟਾਰ ਪਲੇਅਰ ਇਸ ਟੀਮ ਵਿੱਚ ਖੇਡਣਗੇ। ਇਹ ਟੀਮ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ENGLAND ਦੇ ਕਬੱਡੀ ਕੱਪਾਂ ਦਾ ਲਾਈਵ ENGLAND Kabaddi Federation ਦੇ YouTube channel ਤੇ ਚੱਲੇਗਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਹੋਰ ਟੀਮਾਂ ਦੀ ਅਪਡੇਟ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ।